ਵਾਹਿਗੁਰੂ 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 ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂ ਬਿਲਕੁਲ ਜੀ, ਮੈਂ ਹੁਣੇ ਆਇਆ ਹੀ ਹਾਂ ਇੰਡੀਆ ਤੇ ਸਿੱਧਾ ਦਰਬਾਰ ਸਾਹਿਬ ਆਇਆ ਮੱਥਾ ਟੇਕਣ ਤੇ ਅਹ ਬਸ ਉਹੀ ਭਲੇ ਦੀ ਅਰਦਾਸ ਸਾਰੇ ਦੀ ਕਰਨ ਆਇਆ ਕਿ ਦੂਜੀ ਗੱਲ ਆ ਬਾਹਰ ਬੈਠੇ ਅਸੀਂ ਸਾਰੇ ਐਨ ਆਰ ਆਈ ਬਹੁਤ ਹੀ ਜ਼ਿਆਦਾ ਫਿਕਰ 'ਚ ਆ। ਸਾਰੇ ਹੀ ਮੈਨੂੰ ਬਾਰ-ਬਾਰ ਫੋਨ ਕਰਕੇ ਪੁੱਛੀ ਜਾਂਦੇ ਆ ਕਿ ਤੁਸੀਂ amritsar ਹੋ, ਕਿੱਦਾਂ ਪਾਣੀ ਆ ਜਾਂ ਕੀ ਉੱਥੇ ਕੀ ਹਾਲਾਤ ਨੇ। ਸੋ ਸਾਰਿਆਂ ਦੇ ਭਲੇ ਦੀ ਅਰਦਾਸ ਕਰਕੇ ਇੱਥੋਂ ਜਾਵਾਂਗੇ ਔਰ ਅਹ, ਇਸ ਕਰਕੇ ਮੈਂ ਇੱਥੇ ਆਇਆ ਸੀ।
ਜਿੱਥੇ ਸੰਸਥਾਵਾਂ ਨੇ ਬਹੁਤ ਵੱਡੀ ਅ, ਮਦਦ ਕੀਤੀ ਹੈ, ਉੱਥੇ ਪੰਜਾਬੀ ਕਲਾਕਾਰਾਂ ਨੇ ਸਭ ਤੋਂ ਵੱਧ ਇੱਥੇ ਆ ਕੇ ਮਿਹਨਤ ਕੀਤੀ ਹੈ, ਸੇਵਾ ਕੀਤੀ ਹੈ, ਉਹਨਾਂ ਵਾਸਤੇ ਵੀ ਜ਼ਰੂਰ।
ਹਾਂਜੀ ਬਹੁਤ ਬਹੁਤ ਵਧੀਆ ਗੱਲ ਹੈ ਜੀ। ਮੈਂ ਸਾਰੇ ਹੀ ਅਹ, ਤੁਹਾਡਾ ਮੀਡੀਏ ਦਾ ਵੀ ਔਰ ਤੁਹਾ- ਜਿੰਨੇ ਵੀ ਕਲਾਕਾਰ, ਕੋਈ ਐਕਟਰ, ਕੋਈ ਜਿਹੜਾ ਵੀ ਜਿੰਨਾ ਵੀ ਕੁਝ ਕਰ ਸਕਿਆ, ਉਹ ਬਹੁਤ ਵੱਡੀ ਗੱਲ ਆ। ਸਾਡੇ ਉੱਥੇ ਵੀ ਬਾਹਰ ਅਹ, ਜਿਹੜੇ ਰੇਡੀਓ, ਟੈਲੀਵਿਜ਼ਨ ਐਂਡ ਅਸੀਂ ਬਹੁਤ ਸਾਰੇ ਸ਼ੋਅ ਕਰ ਰਹੇ ਹਾਂ ਜਿਹੜੀ ਚੈਰਿਟੀ ਲਈ ਪੈਸੇ ਇੱਥੇ ਹੜ੍ਹਾਂ ਲਈ ਇਕੱਠੇ ਕਰਾਂਗੇ ਔਰ ਅ, ਉਹਨਾਂ ਦਾ ਸਾਰਿਆਂ ਦੇ ਜੋ ਵੀ ਐਨ ਜੀ ਓ ਦੇ ਇੱਥੇ ਕੰਮ ਕਰ ਰਹੇ ਨੇ, ਹੋਰ ਸਾਰੇ ਸ- ਸੇਵਾ ਕਰ ਰਹੇ ਨੇ, ਕਿਉਂਕਿ ਇਹ ਟਾਈਮ ਸੀਗਾ ਅਹ, ਜਿਹੜਾ ਕਿ ਲੋਕਾਂ ਨੂੰ ਹੌਸਲਾ ਦੇਣ ਦਾ ਟਾਈਮ ਸੀ, ਲੋਕਾਂ ਨੂੰ ਇੱਕ ਕਹਿੰਦੇ ਬੈਡ ਟਾਈਮ ਦੇ ਵਿੱਚੋਂ ਕੱਢਣ ਦਾ ਸੀਗਾ। ਸੋ ਬਹੁਤ ਅਹ, ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ, ਬਹੁਤ ਵਧੀਆ ਗੱਲ ਆ।
ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਾਈ।
ਹਾਂ ਹਾਂ ਜੀ, ਮੈਂ ਉਹਨਾਂ ਨੂੰ ਮਿਲ ਕੇ ਜਾਊਂਗਾ। ਇੱਥੇ ਹੁਣ ਹਲੇ ਆਇਆ ਹੀ ਹਾਂ ਤੇ ਇੱਥੋਂ ਬਾਅਦ ਮੈਂ ਕਿਹਾ ਸੀ ਪਹਿਲੋਂ ਅਰਦਾਸ ਤੋਂ ਵੱਡੀ ਗੱਲ ਨਹੀਂ ਕੋਈ ਹੋ ਸਕਦੀ। ਸਭ ਤੋਂ ਪਹਿਲਾਂ ਆਪਾਂ ਦੇਖੋ ਪੈਸਿਆਂ ਨਾਲ ਜਾਂ ਹੋਰ ਗੱਲ ਨਾਲ ਉਹ ਗੱਲ ਨਹੀਂ ਬਣਦੀ ਜਿੰਨਾ ਤੁਸੀਂ ਅਰਦਾਸ ਦੇ ਨਾਲ ਤੁਹਾਨੂੰ ਪਤਾ ਵੀ ਬੰਦੇ ਨੂੰ ਜੋ ਮਿਲ ਸਕਦਾ ਜਾਂ ਲੋਕਾਂ ਨੂੰ ਮਿਲ ਸਕਦਾ। ਸੋ ਮੈਂ ਸਭ ਤੋਂ ਪਹਿਲਾਂ ਤਾਂ ਅਰਦਾਸ ਕਰਨਾ ਹੈ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਮਿਲ ਕੇ ਆਵਾਂਗੇ ਸਾਰਿਆਂ ਨੂੰ, ਜੋ ਲੋੜਾਂ ਹੋਈਆਂ ਜਾਂ ਜਿੱਦਾਂ ਵੀ ਹੋਇਆ, ਜਿੱਥੋਂ ਤੱਕ ਵੀ ਹੋ ਸਕਦਾ ਅਸੀਂ ਅਹ ਵੱਧ ਤੋਂ ਵੱਧ ਸ਼ੋਅ ਕਰਾਂਗੇ। ਉੱਥੇ ਵੀ ਹੁਣ ਕਰ ਵੀ ਰਹੇ ਹਾਂ, ਹੋਰ ਪੈਸੇ ਇਕੱਠੇ ਵੀ ਕੀਤੇ ਆ। ਸੋ ਉਹ ਸਾਰੇ ਜਿਹੜਾ ਅਸੀਂ ਹੈਲਪ ਕਰਾਂਗੇ।
ਮਲਕੀਤ ਜੀ,
ਇਹਦੇ ਵਿੱਚ ਇਹੀ ਤਾਂ ਖਾਸੀਅਤ ਆ ਕਿ ਅਸੀਂ ਜਿਹੜੀ ਔਕੜ ਆਉਂਦੀ ਉਹਨੂੰ ਬਹੁਤ ਖਿੜੇ ਮੱਥੇ ਜਰ ਲੈਂਦੇ ਆ। ਔਰ ਹਮੇਸ਼ਾ ਹੀ ਦੇਖੋ ਤੁਸੀਂ ਉਹੀ ਗੱਲ ਜਦੋਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਰਹੇ, ਤੁਸੀਂ ਵੀ ਦੇਖਦੇ ਰਹੇ ਵੀ ਇੰਨੇ ਇੰਨੇ ਪਾਣੀ ਵਿੱਚ ਡੁੱਬੇ ਹੋਏ ਵੀ ਲੋਕ, ਇੰਨੇ ਇੰਨੇ ਮਤਲਬ ਭੁੱਖੇ ਵੀ ਲੋਕ, ਮਤਲਬ ਤਿੰਨ ਤਿੰਨ ਚਾਰ ਚਾਰ ਦਿਨਾਂ ਤੋਂ, ਉਹ ਫੇਰ ਵੀ ਕਹਿੰਦੇ ਰਹੇ ਅਸੀਂ ਚੜ੍ਹਦੀ ਕਲਾ 'ਚ, ਅਸੀਂ ਤੁਸੀਂ ਚਾਹ ਪੀ ਕੇ ਜਾਇਓ।
ਚੜ੍ਹਦੀ ਕਲਾ।
ਉਹ ਬੜੀਆਂ ਸੈਂਟੀਮੈਂਟਲ ਗੱਲਾਂ ਸੀ, ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ ਕਿ ਮੰਨ ਲਓ ਯਾਰ ਦੇਖੋ ਇਸ ਕੌਮ ਨੂੰ, ਇਹ ਸਾਡੀ ਪੰਜਾਬੀ ਕੌਮ ਨੂੰ ਹੀ ਇੱਕ ਬਹੁਤ ਵੱਡੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਕਿ ਕਿੰਨੀ ਵੀ ਮੁਸੀਬਤ ਹੋਵੇ ਤੇ ਬੰਦਾ ਫੇਰ ਵੀ ਕਹਿੰਦਾ ਕੋਈ ਗੱਲ ਨਹੀਂ, ਅਸੀਂ ਸਾਰੇ ਚੜ੍ਹਦੀ ਕਲਾ। ਬਹੁਤ ਵੱਡੀ।
ਲੇਕਿਨ ਮਲਕੀਤ ਜੀ, ਅੱਜ ਜਥੇਦਾਰ ਹੋਣਾ ਵੱਲੋਂ ਇੱਕ ਪੋਰਟਲ ਵੀ ਲਾਂਚ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਵੀ ਸੇਵਾ ਦੇਣਾ ਚਾਹੁੰਦਾ ਉਹ ਇਸ ਥਰੂ ਦਿੱਤਾ ਜਾਵੇ ਤਾਂ ਜੋ ਕਿ ਆਮ ਲੋਕਾਂ ਤੱਕ ਚੀਜ਼ ਪਹੁੰਚੇ।
ਹਾਂਜੀ,
ਲੱਗਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਜੋ ਕਿ ਜਿਨ੍ਹਾਂ ਲੋਕਾਂ ਤੱਕ ਸਮਾਨ ਨਹੀਂ ਪਹੁੰਚ ਪਾਇਆ ਜਾਂ ਚੀਜ਼ਾਂ ਨਹੀਂ ਪਹੁੰਚ ਹੋ ਸਕੇ।
ਸਿਸਟਮੈਟਿਕ ਸਾਰੀ ਸੇਵਾ ਹੋਵੇਗੀ।
ਨਹੀਂ ਬਿਲਕੁਲ ਇਹ ਕੋਈ ਸਿਸਟਮ ਹੋਣਾ ਚਾਹੀਦਾ, ਜਿੱਦਾਂ ਹੁਣ ਮਤਲਬ ਇੱਦਾਂ ਨਾ ਹੋਵੇ ਕਿ ਤੁਸੀਂ ਜਿਹਨਾਂ ਨੂੰ ਨਹੀਂ ਸਮਾਨ ਚਾਹੀਦਾ ਉਹ ਲੈ ਗਏ ਤੇ ਜਿਹੜੇ ਵਿਚਾਰੇ ਜਿਹਨਾਂ ਕੋਲ ਜਿਨ੍ਹਾਂ ਦਾ ਖਰਾਬ ਹੋ ਗਿਆ ਉਹ ਰਹਿ ਜਾਣ। ਮੈਂ ਤਾਂ ਜਿੱਦਾਂ ਬਾਹਰਲੀ ਵੀ ਜਿਹੜੀ ਸਾਡੇ ਐਨ ਆਰ ਆਈਜ਼ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪੈਸੇ ਵੱਲੋਂ ਕੋਈ ਘਾਟ ਨਹੀਂ ਹੈ, ਪਰ ਉਹ ਅਸਲੀ ਚੰਗੇ ਥਾਂ ਲੱਗਣਾ ਜ਼ਰੂਰੀ, ਬਹੁਤ ਜ਼ਰੂਰੀ ਹੈ।